ਮੈਂ ਉਹ ਬੈਠਾ ਮਾਮਾ, ਆਉਂਦੇ ਨਹੀਂ ਕਰਦੇ ਨਹੀਂ ਆਪ ਮੌਨ ਇੱਥੇ ਬੈਠਾ ਐ ਨਹੀਂ, ਕਮਾਲ ਆ, ਆਉਂਦੇ ਨਹੀਂ ਜਾਂਦੇ ਨਹੀਂ ਯਾਰ।
ਆ ਕਿਵੇਂ ਦਰਸ਼ਨ ਆਉਂਦਾ ਅੱਜ ਸਦੀ ਹੈ ਹੀ। ਆ ਆਉਂਦਾ ਦਰਸ਼ਨ।
ਓ ਮਾਮਾ ਕੀ ਹਾਲ ਆ?
ਉਹ ਕਿਵੇਂ ਆ ਦਰਸ਼ਨ, ਅੱਜ ਕਿਵੇਂ ਸਦੇਹਾ ਹੀ?
ਠੀਕ ਆ ਬਸ ਤੂੰ ਦੱਸ। ਸਦੇਹਾ ਕਾ ਮਾਮਾ, ਤੁਹਾਡੀ ਤਾਂ ਜਮਾਂ ਸ਼ਰਮ ਲਈ ਪਈ ਆ, ਜਮਾਂ ਨਹੀਂ ਗੇੜਾ ਮਾਰਦੇ ਯਾਰ, ਕਮਾਲ ਹੋਈ ਪਈ ਆ ਤੁਹਾਡੀ ਤਾਂ ਯਾਰ।
ਗੇੜਾ ਮਾਰੇ ਕੌਣ?
ਹਾਂ
ਸੁੱਖਾ ਤਾਂ ਉਹ ਉੱਥੇ ਜਵਾਕਾਂ ਨਾਲ ਖੇਡਦਾ ਫਿਰਦਾ ਹੁੰਦਾ ਗੋਲੀਆਂ ਜਾ ਕੇ।
ਅੱਛਾ।
ਮੇਰੀ ਲੱਤ ਟੁੱਟੀ ਆ, ਤੈਨੂੰ ਪਤਾ ਹੀ ਹੈ।
ਓਏ ਮਾਮਾ ਫਿਰ ਉਹਨੂੰ ਤੂੰ ਸਮਝਾ ਸ਼ੋਰ ਨੂੰ ਵੀ ਭਾਈ ਭੂਆ ਕੋਲੇ ਵੀ 4 ਦਿਨ ਜਾ ਕੇ ਆਈਦਾ ਹੁੰਦਾ।
ਉਹਨੂੰ ਕੀ ਮੈਂ ਤੈਨੂੰ ਗੱਲ ਦੱਸਾਂ, ਉਹ ਤਾਂ ਮੇਰੀ ਇੱਕ ਨਹੀਂ ਸੁਣਦਾ। ਹੁਣ ਮੂੰਹ ਤੇ ਦਾੜੀ ਆਈ ਹੈ, ਪਹਿਲਾਂ ਇਹ ਦੱਸ ਵੀ ਉਹ ਗੋਲੀਆਂ ਖੇਡਣ ਵਾਲਾ।
ਹੁਣ ਤਾਂ ਨਿੱਕੇ ਨਿੱਕੇ ਜਵਾਕ ਕੰਮ ਕਰਦੇ ਆ, ਸ਼ਰਮ ਹੋਣੀ ਚਾਹੀਦੀ ਆ।
ਉਹ ਸੁੱਖੇ ਪਾਣੀ ਲਿਆ ਓਏ, ਪਾਣੀ ਲਿਆ ਭੱਜ ਕੇ। ਲੈ ਅੱਜ ਮੀਂਹ ਪਊਗਾ।
ਅੱਛਾ।
ਆ ਜਿਹੜਾ ਤੇਰੇ ਮੂਹਰੇ ਬੋਲ ਪਿਆ, ਨਹੀਂ ਮੈਨੂੰ ਤਾਂ ਬੈੜਾ ਬੋਲਦਾ, ਜਦੋਂ ਬੋਲਦਾ ਬੈੜਾ ਬੋਲਦਾ।
ਉਹ ਮੈਂ ਤਾਂ ਮਾਮਾ ਤੇਰੇ ਕੋਲ ਐਂ ਆਇਆ ਸੀਗਾ, ਮੈਂ ਕਿਹਾ ਨਾ ਉਹ ਜਿਹੜੀ ਜ਼ਮੀਨ ਜੀ ਨਹੀਂ ਇੱਧਰ ਚੜ ਗਈ ਸੀ ਆਪਣੀ।
ਹਾਂ, ਉਹ ਜ਼ਮੀਨ ਤਾਂ ਸ਼ਰਾ ਚੜ ਗਈ ਸੀ, ਮੈਨੂੰ ਪਤਾ ਚੜ ਗਈ, ਤੇਰੀ ਮਾਂ ਨਾਲ ਚੜ ਗਈ ਹੈ, ਠੀਕ ਹੈ ਨਾ?
ਹਾਂ ਹਾਂ, ਤੇ ਮੈਂ ਕਿਹਾ ਵੀ ਹੁਣ ਆਪਾਂ ਉਹਦਾ ਕਰ ਲਈਏ ਹਿਸਾਬ ਕਿਤਾਬ ਜਾ।
ਉਹਦਾ ਕੀ ਕਰਨਾ, ਸਾਡੀ ਜ਼ਮੀਨ ਹੈ, ਤੇਰੀ ਮਾਂ ਨਾਲ ਚੜ ਗਈ, ਉਹ ਲਵਾ ਜੂਗੀ ਸਾਡੇ ਨਾਲ।
ਨਹੀਂ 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 ਮਾਮਾ, ਐ ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ।
ਕਿਉਂ ਪਹਿਲਾਂ ਵਾਲੀਆਂ ਗੱਲਾਂ ਕਿਵੇਂ ਆ?
ਹਾਂ ਪਹਿਲਾਂ ਵਾਲੀਆਂ ਗੱਲਾਂ ਗਈਆਂ।
ਸੁੱਖ ਇਹਨੂੰ ਫੜਾ ਦਰਸ਼ਨ।
ਪਾਣੀ ਪੀਣਾ ਮੈਂ ਇੱਕ ਵਾਰ ਦੂਰੋਂ ਆਇਆ ਨਾ, ਮੇਰਾ ਉਹ ਹੋਇਆ ਪਿਆ।
ਹਾਂ
ਤੇ ਉਹ ਪਹਿਲਾਂ ਵਾਲੀਆਂ ਮਾਮਾ ਗਈਆਂ ਗੱਲਾਂ ਹੁਣ ਨਾ।
ਕਿਉਂ
ਹੁਣ ਤਾਂ ਮੇਰੀ ਗੱਲ ਸੁਣ ਲੈ, ਗੁੱਸੇ ਰਹੋ ਗਿੱਲੇ ਰਹੋ, ਠੀਕ ਆ। ਪਹਿਲਾਂ ਮੋਹ ਪ੍ਰੇਮ ਮਾੜਾ ਮੋਟਾ ਹੁੰਦਾ ਸੀਗਾ, ਹੁਣ ਤਾਂ ਨਾ ਜ਼ਮੀਨ ਆ ਜਿਹੜੀ ਉਹ ਤਾਂ ਭਾਈ ਅਸੀਂ ਆਪਦੀ ਰੱਖਾਂਗੇ ਜਿਹੜੀ ਸਾਡੇ ਨਾਲ ਚੜ ਗਈ। ਹਾਂ ਹੂੰ
ਦਰਸ਼ਨਾ, ਗੱਲ ਸੁਣ ਲੈ ਮੇਰੀ ਵੀ ਤੈਨੂੰ ਪਤਾ ਇਹ ਸ਼ੋਰ ਹੁਣ ਵਿਆਹੁਣ ਵਾਲਾ ਹੋਇਆ ਪਿਆ, ਤੇ ਸਾਡੇ ਕੋਲੇ ਕਿਹੜਾ ਇੱਥੇ ਰਕਬੇ ਹੈ, ਢਾਈ ਢਾਈ ਤਿੰਨ ਤਿੰਨ ਕਿੱਲੇ ਜ਼ਮੀਨ ਹੈ।
ਹੂੰ
ਉਹ ਕੁਛ ਅੱਧੀ ਤੇਰੇ ਨਾਲ ਚੜ ਗਈ, ਕੁਛ ਮੇਰੇ ਨਾਲ ਚੜ ਗਈ। ਤੂੰ ਐ ਨਾ ਕਰ, ਇਹਨੂੰ ਆਪਾਂ ਵਿਆਹ ਲਈਏ।
ਓਏ ਮਾਮਾ ਇਹ ਤੁਹਾਡੀ ਟੈਨਸ਼ਨ ਆ, ਠੀਕ ਹੈ ਯਾਰ।
ਟੈਨਸ਼ਨ ਦਾ ਸ਼ਰਾ ਹੁੰਦਾ ਨਾ
ਇਹ ਥੋੜੀ ਗੱਲ ਹੁੰਦੀ ਹੁਣ ਸਾਡੇ ਨਾਲ ਜ਼ਮੀਨ ਚੜ ਗਈ। ਉਹ ਦੇਖ ਮੇਰੀ ਮਾਂ ਦਾ ਹਿੱਸਾ ਹੈ ਨਹੀਂ ਸੀ ਪਹਿਲਾਂ, ਦੱਸ ਫੇਰ ਉਹ ਯਾਰ ਤੁਸੀਂ ਖੁਸ਼ੀ ਖੁਸ਼ੀ ਦੋ ਯਾਰ, ਐਵੇਂ ਆਪਾਂ ਮੇਰੀ ਗੱਲ ਚਾਰ ਬੰਦਿਆਂ 'ਚ ਆਪਣੀ ਲੜਾਈ ਹੋਊਗੀ, ਕਚਹਿਰੀਆਂ ਕੋਰਟ ਕਚਹਿਰੀਆਂ 'ਚ ਵੜਾਂਗੇ ਆਪਾਂ, ਠੀਕ ਹੈ।
ਨਹੀਂ ਸੀਗਾ, ਮੰਨਦੇ ਆ ਸੀਗਾ।
ਜ਼ਮੀਨ ਤਾਂ ਅਸੀਂ ਲਵਾਂਗੇ ਮਾਮਾ ਡਾਂਗ ਨਾਲ ਹੀ, ਠੀਕ ਹੈ।
ਡਾਂਗ ਨਾ ਸ਼ਰਾ, ਜ਼ਮੀਨ ਤਾਂ ਹੁਣ ਤੇਰੀ ਮਾਂ ਨਾਲ ਗਈ ਚੜ, ਠੀਕ ਹੈ ਨਾ?
ਹਾਂ ਐ ਨਹੀਂ ਕੰਮ ਚੱਲੂ। ਹਾਂ ਉਹਦਾ ਚੜ ਗਈ ਬਸ, ਉਹਦਾ ਲੋੜ ਹੀ ਨਹੀਂ।
ਡਾਂਗ ਨਾ ਲੈ ਲਿਓ, ਭਾਵੇਂ ਮੋਹ ਮੁਹੱਬਤ ਨਾਲ ਲੈ ਲਿਓ।
ਹੂੰ ਹਾਂ
ਆ ਮੇਰੀ ਲੱਤ ਹੋ ਜਾਂਦੇ, ਠੀਕ ਹੈ, ਮੈਂ ਜਾ ਕੇ ਆਉਂ ਤੇਰੀ ਮਾਂ ਕੋਲੇ।
ਹੂੰ
ਭੈਣ ਤਾਂ ਉਹ ਅਕਸਰ ਮੇਰੀ ਐ। ਤੇ ਤੂੰ ਗੱਲ ਸੁਣਨਾ ਮੇਰੀ, ਵੇਖ ਜੇ ਹੁਣ ਸਾਡਾ ਭਣੋਈਆ ਜਿਉਂਦਾ ਹੁੰਦਾ ਤਾਂ ਉਹਨੂੰ ਕਹਿ ਦਿੰਦੇ ਵੀ ਭਾਈ ਗੱਲ ਸੁਣਨਾ ਮੇਰੀ, ਭੈਣ ਨੂੰ ਕਹਿ ਕੇ ਮੇਰੇ ਨਾਲ ਜ਼ਮੀਨ ਕਰਾ ਦੇ।
ਹੂੰ ਨਹੀਂ ਨਹੀਂ ਉਹ ਤਾਂ ਫਿਰ ਹੁਣ ਰਿਵਾਜ ਹੀ ਚੱਲ ਪਿਆ ਇਹ ਚੀਜ਼ ਦਾ ਤਾਂ ਹੈਂ, ਹੁਣ ਰਿਵਾਜ ਚੱਲ ਪਿਆ, ਸਾਰੇ ਹੀ ਲਈ ਜਾਂਦੇ ਆ।
ਰਵਾਇਤ ਤਾਂ ਦਰਸ਼ਨਾ,
ਹੁਣ ਮੰਨ ਲਾ ਇੱਕ ਆਏ ਆ ਨਾ, ਪਹਿਲਾਂ ਗੱਲ ਸੀਗੀ ਰੇਟ ਸਸਤੇ ਸੀਗੇ, ਹੁਣ ਜਿਹੜੀ ਜ਼ਮੀਨ ਸਾਡੇ ਨਾਲ ਚੜੀ ਹੈ 3.5 ਕਰੋੜ ਦਾ ਕਿੱਲਾ ਰੋਡ ਤੇ, ਹੁਣ ਅਸੀਂ ਉਹ ਕਿਵੇਂ ਛੱਡ ਦਈਏ ਦੱਸ?
ਉਹ ਕਰੋੜਾਂ ਦਾ ਭਾਵੇਂ ਕਿੱਲਾ ਹੋ ਜੇ, ਜੇ ਮੈਂ ਤੈਨੂੰ ਇੱਕ ਗੱਲ ਕਹਿਤੀ ਨਾ, ਤੂੰ ਭੱਜਿਆ ਫਿਰੇਗਾ, ਤੂੰ ਉੱਠ ਕੇ ਭੱਜੇਗਾ।
ਹਾਂ
ਪਾਣੀ ਪੀ ਲਾ।
ਉਹ ਪਾਣੀ ਤਾਂ ਪੀ ਲੂੰਗਾ ਪਰ ਮੈਂ ਜ਼ਮੀਨ ਨਹੀਂ ਛੱਡਦਾ, ਤੈਨੂੰ ਮੈਂ ਇੰਨਾ ਦੱਸ ਦੇਣਾ ਮਾਮਾ।
ਜ਼ਮੀਨ ਭਾਵੇਂ ਸਾਰੀ ਲੈ ਜੀ, ਠੀਕ ਹੈ ਨਾ?
ਹਾਂ ਹਾਂ
ਸੁੱਖੇ ਵਾਲੀ ਵੀ ਤੈਨੂੰ ਦੇ ਦੂੰ।
ਫੇਰ
ਤੇ ਪਰ ਗੱਲ ਸੁਣਨਾ ਮੇਰੀ, ਤੇਰੇ ਵੀ ਗਾਂ ਚਾਰ ਭੂਆ, ਪਤਾ ਨਾ?
ਉਹਦਾ ਉਹ ਅਸੀਂ ਉਦੋਂ ਪਹਿਲਾਂ ਹੀ ਕਰਾ ਲਈ ਉਹਨਾਂ ਤੋਂ ਨਾਂ ਆਪਦੇ।
ਜਮਾ ਨਹੀਂ ਕਰਾਈ, ਮੈਨੂੰ ਟੱਕਰਿਆ ਸੀਗਾ ਜਿਉਂਦਾਂ ਵਾਲਾ ਪ੍ਰਾਹੁਣਾ, ਉਹ ਕਹਿੰਦਾ ਸੀ, ਕਹਿੰਦਾ ਬਾਈ ਤੇਰੀ ਜ਼ਮੀਨ ਆ ਜਿਹੜੀ ਮੈਂ ਧੱਕੇ ਨਾਲ ਭੈਣ ਤੋਂ ਮੁੱਠੀ ਬਣਵਾਊ ਜ਼ਮੀਨ ਤਾਂ ਮੈਂ ਨਾ, ਜੇ ਤੂੰ 2.5 ਕਿੱਲੇ ਲੈ ਕੇ ਜਾਵੇਂਗਾ ਤੇ ਤੇਰੀਆਂ ਭੂਆ ਗਲਤ ਸੁੰਗਾ ਚਾਰ ਐ, ਹੈ।
ਹਾਂ ਕੀ ਫੇਰ? ਤੂੰ ਗੱਲ ਯਾਰ ਮੇਰੇ ਨਾਲ ਕਰ, ਤੂੰ ਸਾਡੇ ਗਾਂਹ ਰਿਸ਼ਤੇਦਾਰੀ ਚ ਕਿਉਂ ਵੜਦਾ ਯਾਰ ਮਾਮਾ?
ਤੇ ਤੂੰ ਮੈਥੋਂ 2.5 ਲੈ ਜਾ ਤੇ ਮੈਂ ਤੇਰੀ ਗੱਲ ਸੁਣਨਾ ਮੇਰੀ ਡੂਢ ਡੂਢ ਕਿੱਲਾ ਉਹਨਾਂ ਨਾਲ ਚੜੀ ਵੀ ਐ, ਮੈਂ ਉਹਨਾਂ ਤੋਂ ਗੱਲ ਸੁਣਨਾ ਮੇਰੀ ਆਪਦੇ ਨਾਂ ਕਰਵਾ ਦੂੰ ਉਹਨਾਂ ਦੀ।
ਉਹੀ ਗੱਲ ਤੇਰੀ ਯਾਰ। ਹਾਂ ਚੱਲ ਮੇਰੀ ਗੱਲ ਸੁਣਾ ਮਾਮਾ, ਤੁਸੀਂ ਆਉਂਦੇ ਨਹੀਂ, ਸਾਨੂੰ ਤੁਹਾਡੇ ਤੇ ਸੀਗਾ ਗੁੱਸਾ, ਤਾਂ ਹੀ ਮੈਂ ਤੈਨੂੰ ਆਖਿਆ ਵੀ ਜ਼ਮੀਨ ਅਸੀਂ ਰੱਖਾਂਗੇ। ਹੁਣ ਤੂੰ ਐਂ ਕਰ, ਮੈਂ ਸੋਚਣਾ ਮੈਨੂੰ ਹੈਗਾ ਕੰਮ ਧੰਦਾ, ਮੈਨੂੰ 4 ਲੱਖ ਰੁਪਈਆ ਚਾਹੀਦਾ,
ਨਹੀਂ ਨਾ ਤਾਂ ਸ਼ਰਾ ਰੁਪਈਏ ਅੱਜ ਹੈ ਨਾ ਕੱਲ ਹੈ, ਠੀਕ ਹੈ ਨਾ?
ਫਿਰ ਵੇਚਦਾ ਮੈਂ।
ਤੂੰ ਯਾਰ ਗੱਲ ਸੁਣਨਾ ਮੇਰੀ, ਤੂੰ ਜ਼ਮੀਨ ਸਾਡੇ ਨਾਲ ਨਾਲ ਵਾਲਾ ਜੇ ਤੇਰੇ ਪਿੰਡ ਹੈ ਜਿਹੜੀ ਗਾਂ ਉਹ ਕੁੜੀਆਂ ਦੇ ਨਾਂ ਚੜਾਉਂ ਮੈਂ ਬਣਿਆ ਫਿਰਦਾ ਹਾਂ ਤੇ ਮੈਂ ਕਹਿ ਕੇ ਉਹਨਾਂ ਨੂੰ ਤੇ ਉਹਨਾਂ ਦੇ ਨਾਂ ਚੜਾਉਂਗਾ।
ਹਾਂ ਹੂੰ ਹੂੰ ਇਹ ਕੀ ਗੱਲ ਬਣੀ ਯਾਰ ਮਾਮਾ, ਤੂੰ ਉਧਰ ਕਿੱਧਰ ਵੜਿਆ ਫਿਰਦਾ ਯਾਰ?
ਜੇ ਤੂੰ ਇੱਥੋਂ ਇਹਦਾ ਹੱਥ ਨੂੰ ਹੱਥ ਹੈ, ਜੇ ਇੱਥੋਂ ਲਏਗਾ ਤਾਂ ਉੱਥੋਂ ਵਾਲੀ ਵੀ ਦੇਣੀ ਪਊਗੀ। ਜੇ ਤੂੰ ਲੈ ਸਕਦਾ ਤੇ ਤੇਰੇ ਪਿਓ ਦੇ ਵੀ ਭਾਂਜੇ ਹੈਗੇ ਆ।
ਮੇਰੇ ਹੈਗੀਆਂ 4 ਭੈਣਾਂ, ਮੇਰੀ ਜਾਊਗੀ ਉਧਰੋਂ ਇੰਨੀ ਜ਼ਮੀਨ, ਇੱਧਰੋਂ ਆਊਗੀ 1.5 ਕਿੱਲਾ, ਮੇਰੀ ਜਾਊਗੀ 6 ਕਿੱਲੇ।
ਦਿੰਦਾ ਗੇੜਾ ਗੱਲ ਸੁਣਨਾ ਮੇਰੇ ਮਾਮਾ ਜ਼ਮੀਨ ਲੈ ਕੇ ਜਾਣੀ ਆ, ਮਾਮਾ ਪੈਸੇ ਲੈ ਕੇ ਜਾਣੇ ਆ।
ਫਸ ਗਿਆ ਤਾਂ ਮੈਂ ਯਾਰ। ਮਾਮਾ ਤੂੰ ਤਾਂ ਮੇਰੀ ਅੱਖਾਂ ਹੀ ਖੋਲਤੀਆਂ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਸੀ ਯਾਰ।
ਤੂੰ ਘਰੇ ਜਾ ਕੇ ਰਾਏ ਕਰ ਲਾ ਮੇਰਾ ਭਰਾ, ਰਾਏ ਕਰ ਲਾ ਜਾ ਕੇ।
ਮਾਮਾ ਤੂੰ ਤਾਂ ਯਾਰ ਕਮਾਲ ਹੀ ਕਰਤੀ ਯਾਰ, ਮੇਰੀ ਤਾਂ ਅੱਖਾਂ ਖੋਲਤੀਆਂ, ਮੈਂ ਤਾਂ ਊਂ ਹੀ ਫਸ ਜਾਣਾ ਸੀ।
ਭਾਲਦਾ ਫਿਰਦਾ ਗੱਲ ਸੁਣਾ ਮੇਰੀ, ਜ਼ਮੀਨਾਂ ਐਂ ਮਿਲ ਜਾਂਦੀਆਂ, ਜ਼ਮੀਨਾਂ ਐਂ ਮਿਲ ਜਾਂਦੀਆਂ।
ਮੇਰੀ ਇੱਧਰ 1.5 ਆਉਣਾ ਸੀ, ਜਾਣੇ ਮੇਰੇ 6 ਸੀ, ਸਿਆਪਾ ਪੈ ਗਿਆ।